ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਅੱਜ ਸਵੇਰ ਪ੍ਰਧਾਨ ਜੀ ਦੀ ਹਾਲਤ ਤਾਂ ਬਹੁਤ ਨਾਜ਼ੁਕ ਹੋ ਗਈ ਸੀ। 103.6 ਬੁਖਾਰ ਸੀ। ਜਿਹੜੀ ਡਾਕਟਰ ਸਾਹਿਬ ਨੇ ਡਰਿਪ ਲਾਈ ਗਈ ਸੀ, ਉਹ ਜਿਹੜੀ ਬਾਂਹ ਪੂਰੀ ਸੁੱਜ ਚੁੱਕੀ ਹੈ। ਇੱਧਰਲੀਆਂ ਪਹਿਲਾਂ ਹੀ ਅੱਜ ਤੋਂ 10 ਦਿਨ ਪਹਿਲਾਂ ਹੀ ਜਿਹੜੀਆਂ ਨਸਾਂ ਬਿਲਕੁਲ ਬੰਦ ਹੋ ਚੁੱਕੀਆਂ। ਹੁਣ ਪਰਮਾਤਮਾ ਦਾ ਆਸਰਾ, ਤੁਹਾਡੀਆਂ ਦੁਆਵਾਂ ਨੇ ਤੇ ਬੇਨਤੀ ਕਰਦੇ ਹਾਂ ਕਿ ਘਰਾਂ ਵਿੱਚ ਨਾ ਬੈਠੋ, ਵੱਧ ਤੋਂ ਵੱਧ ਜਿੰਨੇ ਕਿਸਾਨ ਵੀਰ ਆ, ਭੈਣ ਭਰਾ ਮੋਰਚੇ ਵਿੱਚ ਪਹੁੰਚੀਏ ਤਾਂ ਆਪਾਂ ਸਰਕਾਰ 'ਤੇ ਦਬਾਅ ਬਣਾਈਏ ਕਿ ਆਪਣੀਆਂ ਜਿਹੜੀਆਂ ਮੰਗਾਂ ਨੇ ਉਹ ਲਾਗੂ ਕਰਾਈਏ, ਕਿਉਂਕਿ ਆਪਾਂ ਨੂੰ ਪ੍ਰਧਾਨ ਜੀ ਬਹੁਤ ਜ਼ਰੂਰੀ ਨੇ। ਜੋ ਕੂੜ ਪ੍ਰਚਾਰ ਕਰਦੇ ਨੇ ਘਰਾਂ 'ਚ ਬੈਠੇ ਕਿ ਇੰਨੇ ਦਿਨ ਬੰਦਾ ਜਿਉਂਦਾ ਕਿਵੇਂ ਰਹਿ ਸਕਦਾ। ਡਾਕਟਰ ਸਾਹਿਬ ਦੀ ਰਿਪੋਰਟ ਕੱਲ੍ਹ ਤੁਹਾਡੇ ਸਾਹਮਣੇ ਆਈ ਹੈ। ਪ੍ਰੋਟੀਨ ਟੈਸਟ ਆਇਆ ਜਿਹੜਾ ਉਹ ਪੋਜ਼ੀਟਿਵ ਆਇਆ ਕਿ ਪ੍ਰਧਾਨ ਜੀ 92 ਦਿਨਾਂ ਤੋਂ ਕੁਛ ਨਹੀਂ ਲੈ ਰਹੇ। ਇੱਕ ਸਿਰਫ ਗਲੂਕੋਜ਼ ਲੈ ਰਹੇ ਸੀ, ਉਹ ਵੀ ਗਲੂਕੋਜ਼ ਵੀ ਅੱਜ ਵੀ ਬੰਦ ਹੋ ਗਿਆ। ਅਤੇ ਹਾਲਾਤ ਆ ਜਿਹੜੇ ਤੁਹਾਡੇ ਸਾਹਮਣੇ ਆ, 103.6 ਬੁਖਾਰ ਸੀ। ਬੇਨਤੀ ਹੈ ਕਿ ਵੱਧ ਤੋਂ ਵੱਧ ਮੋਰਚੇ ਵਿੱਚ ਪਹੁੰਚੋ ਅਤੇ ਸਾਥ ਦਿਓ। ਮੋਰਚਾ ਆਪਾਂ ਫਤਿਹ ਕਰਕੇ ਪ੍ਰਧਾਨ ਜੀ ਨੂੰ ਜਿਵੇਂ ਆਪਾਂ ਮੋਰਚੇ 'ਚ ਲੈ ਕੇ ਆਂਦਾ ਸੀ, ਇਸ ਤਰ੍ਹਾਂ ਘਰੇ ਵਾਪਸ ਲੈ ਕੇ ਜਾਈਏ।
ਤਾਂ ਤੁਸੀਂ ਦੇਖ ਸਕਦੇ ਹੋ ਜੀ, ਕੱਲ੍ਹ ਪ੍ਰਧਾਨ ਜੀ ਦਾ ਬਲੱਡ ਪ੍ਰੈਸ਼ਰ 175/107 ਹੋ ਗਿਆ ਸੀ, ਜੋ ਕਿ ਨੋਰਮਲ ਤੋਂ ਬਹੁਤ ਜ਼ਿਆਦਾ ਹਾਈ ਸੀ। ਸੋ ਅੱਜ ਸੁਬਾਹ ਤੋਂ ਪ੍ਰਧਾਨ ਜੀ ਨੂੰ ਬਹੁਤ ਤੇਜ਼ ਬੁਖਾਰ ਹੈ। ਸੋ ਨਸਾਂ ਬਲੋਕ ਹੋ ਚੁੱਕੀਆਂ ਨੇ, ਕੋਈ ਕੰਮ ਨਹੀਂ ਕਰ ਰਹੀ ਨਸ, ਡਰਿਪ ਲਾਉਣ ਨੂੰ ਕੋਈ ਨਾੜ ਨਹੀਂ ਲੱਭ ਰਹੀ ਡਾਕਟਰੀ ਟੀਮ ਨੂੰ। ਸੋ ਇਹੀ ਬੇਨਤੀ ਆ, ਵੱਧ ਤੋਂ ਵੱਧ ਭਰਾ ਖਨੌਰੀ ਮੋਰਚੇ ਉੱਪਰ ਪਹੁੰਚਣ। ਸੋ ਜਿਹੜੇ ਸਵਾਲ ਵੀ ਚੱਕਦੇ ਸੀ ਕਿ ਪ੍ਰਧਾਨ ਜੀ ਮੀਟਿੰਗਾਂ 'ਚ ਕਿਵੇਂ ਜਾ ਰਹੇ ਨੇ, ਕੁਰਸੀਆਂ 'ਤੇ ਕਿਵੇਂ ਬੈਠ ਰਹੇ ਨੇ, ਸ਼ਾਇਦ ਸਾਨੂੰ ਬਾਹਲਾ ਕੁਝ ਬੋਲਣ ਦੀ ਲੋੜ ਨਹੀਂ, ਇਹ ਵੀਡੀਓ ਦੇਖ ਕੇ ਉਹਨਾਂ ਦੇ ਮੂੰਹ ਆਪੇ ਬੰਦ ਹੋਣੇ ਚਾਹੀਦੇ ਨੇ। ਸੋ ਜੋ ਸਾਡੇ ਬਾਈ ਨੇ ਦੱਸਿਆ ਕਿ ਜੋ ਕੀਟੋਨ ਬੋਡੀ ਟੈਸਟ ਆਇਆ, ਉਹਦੇ 'ਚ ਵੀ ਇਹੀ ਹੈ ਕਿ ਪਿਛਲੇ 93 ਦਿਨ ਹੋ ਗਿਆ ਡੱਲੇਵਾਲ ਸਾਹਿਬ ਨੂੰ ਮਰਨ ਵਰਤ 'ਤੇ ਬੈਠਿਆਂ। ਸੋ 93 ਦਿਨਾਂ ਤੋਂ ਕੁਝ ਨਹੀਂ ਖਾਧਾ। ਪਹਿਲੇ 55 ਦਿਨ ਤਾਂ ਕੋਈ ਐਮਰਜੈਂਸੀ ਟਰੀਟਮੈਂਟ ਵੀ ਨਹੀਂ ਲਿਆ ਸੀ, ਕੁਝ ਦਿਨ ਲਿਆ, ਉਸ ਤੋਂ ਬਾਅਦ ਉਹ ਵੀ ਬਿਲਕੁਲ ਬੰਦ ਹੋ ਚੁੱਕਾ ਜੀ। ਤੁਸੀਂ ਦੇਖ ਸਕਦੇ ਹੋ, ਕੋਈ ਡਰਿਪ ਨਹੀਂ ਲੱਗੀ, ਹੱਥਾਂ 'ਤੇ ਸਵੈਲਿੰਗ ਬਹੁਤ ਜ਼ਿਆਦਾ ਹੋ ਚੁੱਕੀ ਆ।
ਜੇ ਤੁਸੀਂ ਆਹ ਹੱਥ ਦਾ ਮੁਕਾਬਲੇ ਦੇਖੋਗੇ, ਇਹ ਹੱਥ ਦੇਖੋਗੇ, ਉਹ ਹੱਥ ਦੇਖੋ ਜੀ, ਉੱਥੋਂ ਵੀ ਇਹ ਡਾਕਟਰਾਂ ਨੇ ਸਾਂਝੀ ਸਮਝ ਬਣਾ ਕੇ ਉਹ ਲਾਹ ਦਿੱਤੀ ਹੈ ਜੀ ਡਰਿਪ। ਸੋ ਬਾਬਾ ਨਾਨਕ ਮਿਹਰ ਕਰਨ ਜੀ, ਪ੍ਰਧਾਨ ਜੀ ਚੜ੍ਹਦੀ ਕਲਾ 'ਚ ਰਹਿਣ, ਉਹ ਆਪਣੀਆਂ ਮੰਨੀਆਂ ਹੋਈਆਂ ਮੰਗਾਂ ਸਰਕਾਰ ਜਲਦ ਲਾਗੂ ਕਰੇ। ਸੋ ਵੱਧ ਤੋਂ ਵੱਧ ਵੀਰ ਭਰਾ ਖਨੌਰੀ ਪਹੁੰਚਣ ਤਾਂ ਜੋ ਆਪਾਂ ਸਰਕਾਰਾਂ 'ਤੇ ਹੋਰ ਪ੍ਰੈਸ਼ਰ ਬਣਾਈਏ ਅਤੇ ਆਪਣਾ ਮੋਰਚਾ ਜਲਦ ਫਤਿਹ ਕਰ ਸਕੀਏ ਜੀ। ਇੰਨੀਆਂ ਹੀ ਬੇਨਤੀਆਂ ਸੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।